ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਇੱਕ ਨਾ ਆਹ ਮੱਝ ਦਿਖਾਉਣ ਲੱਗਿਆ, ਮੇਰੇ ਪਿੰਡ ਕਮਾਲੂ ਖੜੀ ਹੈ। ਤੀਜੇ ਸੂਏ ਜਿਹੜੀ ਹੈਗੀ ਆ ਇਹ ਝੋਟੀ ਸੂਈ ਹੋਈ ਆ, ਮਗਰ ਇਹਦੇ ਕੱਟੀ ਆ। ਤੇ 15 ਲੀਟਰ ਇਸਨੇ ਦੁੱਧ ਦਿੱਤਾ ਪਿਛਲੇ ਸੂਏ ਦੇ ਵਿੱਚ ਤੇ ਕੱਲ ਹੀ ਸੂਈ ਆ, ਅਜੇ ਦੁੱਧ ਤੇ ਇਹਨੇ ਆਉਣਾਗਾ। ਪਿੰਡ ਕਮਾਲੂ ਆ, ਨਜ਼ਦੀਕ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਤੇ 15 ਲੀਟਰ ਮੱਝ ਥੱਲੇ ਦੁੱਧ ਹੈਗਾ, ਮਗਰ ਕੱਟੀ ਹੈਗੀ। ਘਰ ਦੇ ਵਿੱਚ ਪਿੰਡ ਕਮਾਲੂ ਆ, ਚੋ ਕੇ ਤੁਸੀਂ ਮੱਝ ਲਿਜਾ ਸਕਦੇ ਹੋ। ਮੱਝ ਦੇਖੋ, ਜਮਾਂ ਜੈਡ ਬਲੈਕ ਮੱਝ ਹੈਗੀ, ਪੂਛ ਵੀ ਬਿਲਕੁਲ ਕਾਲੀ ਆ ਤੇ ਮਗਰ ਬੱਚਾ ਵੀ ਜੈਡ ਬਲੈਕ ਆ। ਠੀਕ ਹੈ, ਮਗਰ ਕੱਟੀ ਆ ਤੇ ਕੱਲਾ ਕੱਲਾ ਥਣ ਹੈਗਾ। ਤੁਸੀਂ ਥਣ ਲੇਵਾ ਤੁਹਾਨੂੰ ਮੈਂ ਨਜ਼ਦੀਕ ਤੋਂ ਦਿਖਾਉਂਦਾ। ਲੁਕਿੰਗ ਗੁਰਪ੍ਰੀਤ ਕੰਮ ਆ ਦੇਖੋ, ਕੱਲਾ ਕੱਲਾ ਥਣ, ਚਾਰੇ ਥਣ ਇੱਕੋ ਜਿਹੀ ਵਿੱਥ ਦੇ ਉੱਤੇ ਆ। ਬਾਕੀ ਚੋ ਕੇ ਤਸੱਲੀ ਕਰਕੇ ਤੁਸੀਂ ਮੱਝ ਲਿਜਾ ਸਕਦੇ ਹੋ। ਮੱਝ ਬਹੁਤ ਖੂਬਸੂਰਤ ਹੈ, ਬਿਲਕੁਲ ਕਾਲੀ ਮੱਝ ਹੈਗੀ। ਬਾਈ ਨੰਬਰ ਬੋਲੀਂ ਗੁਰਪ੍ਰੀਤ ਤੇਰਾ।
9463332381।
946333 32381।
32381।
ਇੱਕ ਇਹਦੇ ਡਿਟੇਲ ਪੂਰੀ ਦੱਸ ਦਿਓ, ਕਿੱਦਾਂ ਕਿਵੇਂ ਕੁਛ ਹੈਗਾ, ਸੁਭਾਅ ਬਾਰੇ ਵੀ ਦੱਸ ਦਿਓ ਤੇ ਬਾਕੀ
ਸੁਭਾਅ ਤਾਂ ਬਾਈ ਇਹਦਾ ਬਹੁਤ ਵਧੀਆ ਹੈਗੀ ਮੱਝ, ਤੇ ਚਾਹੇ ਤੁਸੀਂ ਅੱਧੀ ਧਾਰ ਕੱਢ ਕੇ ਦੁਬਾਰੇ ਉੱਠ ਕੇ ਦੁਬਾਰੇ ਬਹਿ ਜਾਓ ਆ ਕੇ 5 ਮਿੰਟਾਂ ਨੂੰ, ਬਾਲਟੀ ਦੇ ਥੱਲੇ ਪਈ ਰਹੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ।
ਮੁੱਲ ਕੀ ਆ ਬਾਈ ਮੱਝ ਦਾ?
ਮੁੱਲ 1,90,000 ਰੁਪਇਆ ਬਾਈ।
1,90,000, ਮਾਣ ਤਾਨ ਕਰੋਗੇ ਕੁਛ?
ਮਾਣ ਤਾਨ ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ, ਤੇ ਫੋਨ ਨੰਬਰ ਇੱਕ ਵਾਰੀ ਹੋਰ ਬੋਲ।
9463332381।
9463332381 ਨੰਬਰ ਹੈਗਾ। ਤੇ ਆ ਬਈ ਮੱਝ ਤੁਸੀਂ ਪੂਰੀ ਧਿਆਨ ਨਾਲ ਦੇਖ ਲਓ ਪੂਰਾ, ਇੱਕ ਵਾਰੀ ਫੇਰ ਤੁਹਾਨੂੰ ਦਰਸ਼ਨ ਕਰਾ ਦਿੰਦੇ ਮੱਝ ਦੇ। ਕੱਲਾ ਕੱਲਾ ਥਣ ਹੈ ਮੱਝ ਦੀ, ਥਣ ਲੇਵੇ ਦੀ ਬਹੁਤ ਸੋਹਣੀ ਆ। ਜੈਡ ਬਲੈਕ ਹੀ ਮੱਝ ਆ ਤੇ ਜੈਡ ਬਲੈਕ ਮਗਰ ਕੱਟੀ ਆ। ਜੇ ਕਿਸੇ ਭਰਾ ਨੇ ਚੰਗੇ ਪਸ਼ੂਆਂ ਦਾ ਸ਼ੌਂਕ ਰੱਖਦਾਗਾ, ਚੰਗੀ ਬਰੀਡ ਦੀ ਮੱਝ ਮੋਹਰਾ ਨਸਲ ਦੀ ਜੇ ਕੋਈ ਲੈਣਾ ਚਾਹੁੰਦਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਕਮਾਲੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਚਲੋ ਬਾਈ।